ਪੱਤਰਕਾਰ ਸਾਥੀਓ ਅਤੇ ਮੀਡੀਆ ਵਾਲੇ ਸਾਥੀਓ, ਕੱਲ੍ਹ ਵਾਲੀ ਪੀਸੀ ਦੇ ਵਿੱਚ ਵੀ ਤੁਸੀਂ ਸੁਣਿਆ ਹੋਣਾ, ਅਭਿਮਨਿਊ ਕੋਹਾੜ ਜੀ ਨੇ ਪੰਜਾਬ ਸਰਕਾਰ ਨੇ ਜੋ ਝੂਠ ਬੋਲਿਆ ਆਪਣਾ ਡੱਲੇਵਾਲ ਸਾਹਿਬ ਦੀ ਹੈਲਥ ਕੰਡੀਸ਼ਨ ਬਾਰੇ ਵੀ ਉਹ ਇੰਪਰੂਵ ਕਰ ਰਹੀ ਹੈ। ਉਸੇ ਤਰ੍ਹਾਂ ਦੀ ਇੱਕ ਅੱਜ ਪਿਛਲੇ ਦਿਨਾਂ 'ਚ ਇੱਕ ਹੋਰ ਪੰਜਾਬ ਸਰਕਾਰ ਨੇ ਝੂਠੀ ਰਿਪੋਰਟ ਕਰ ਕਰਕੇ ਸਾਡੇ ਆਗੂਆਂ ਨੂੰ ਝੂਠੇ ਕੇਸ ਦੇ ਵਿੱਚ ਉਲਝਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਪੰਜ ਜਨਵਰੀ ਵੀਹ ਸੌ ਬਾਈ ਨੂੰ ਜਦ ਪ੍ਰਧਾਨ ਮੰਤਰੀ ਮੋਦੀ ਜੀ ਪੰਜਾਬ 'ਚ ਆਏ ਸੀ ਤਾਂ ਪੰਜਾਬ ਦੀਆਂ ਸੰਘ- ਵੱਡੀਆਂ ਸੰਘਰਸ਼ੀਲ ਜਿਹੜੀਆਂ ਜਥੇਬੰਦੀਆਂ ਸੀ, ਬੀਕੇਯੂ ਸਿੱਧੂਪੁਰ, ਬੀਕੇਯੂ ਕ੍ਰਾਂਤੀਕਾਰੀ, ਬੀਕੇਯੂ ਉਗਰਾਹਾਂ ਸਮੇਤ ਦਰਜਨ ਤੋਂ ਉੱਪਰ ਜਥੇਬੰਦੀਆਂ ਨੇ ਵਿਰੋਧ ਕੀਤਾ ਸੀਗਾ, ਪ੍ਰੋਟੈਸਟ ਕੀਤੇ ਸੀ ਜ਼ਿਲ੍ਹਾ ਪੱਧਰਾਂ ਤੇ, ਕਿਉਂਕਿ ਉਹਨਾਂ ਨੇ ਵਾਅਦਾ ਖਿਲਾਫੀ ਕੀਤੀ ਸੀ। ਉਹ ਉਹਦੇ ਦੌਰਾਨ ਉਹਨਾਂ ਨੇ ਆਪਣਾ ਰੂਟ ਬਦਲਿਆ। ਜਿਹੜੇ ਕਿਸਾਨ ਸੀਗੇ ਉਹ ਜਾ ਰਹੇ ਸੀ ਜ਼ਿਲ੍ਹਾ ਹੈੱਡਕੁਆਟਰ ਤੇ, ਉਹਨਾਂ ਨੂੰ ਰਸਤੇ 'ਚ ਰੋਕ ਲਿਆ। ਡਰ ਸੀਗਾ ਵੀ ਕਿਤੇ ਉਹਦੀ ਰੈਲੀ 'ਚ ਨਾ ਜਾ ਵੜਨ। ਉੱਥੇ ਟ੍ਰੈਫਿਕ ਜਾਮ ਹੋ ਗਿਆ। ਇਹਨਾਂ ਨੇ ਰੂਟ ਬਦਲਿਆ, ਰੂਟ ਜਹਾਜ਼ ਵਾਲਾ ਰੂਟ, ਏਅਰਪੋਰਟ ਵਾਲਾ ਏਅਰ ਵਾਲਾ ਰੂਟ ਬਦਲ ਕੇ ਬਾਈ ਰੋਡ ਕਰ ਲਿਆ, ਜਿਹਦੇ ਕਰਕੇ ਉੱਥੋਂ ਉਹਨਾਂ ਨੂੰ ਮੁੜਨਾ ਪਿਆ। ਕੋਈ ਉੱਥੇ ਟਕਰਾਅ ਨਹੀਂ ਹੋਇਆ, ਕੋਈ ਉੱਥੇ ਇੰਜਰੀ ਨਹੀਂ ਹੋਈ, ਕੋਈ ਕੋਈ ਵਿਘਨ ਨਹੀਂ ਪਿਆ। ਹੁਣ ਉਹਦੇ ਵਿੱਚ ਜਿਹੜੀ ਸਿੰਪਲ ਧਾਰਾ ਸੀਗੀ ਉਦੋਂ ਲੱਗੀ ਹੋਈ ਦੋ ਸੌ ਤਿਰਾਸੀ, ਜਿਹੜੀ ਟ੍ਰੈਫਿਕ ਰੋਕਣ ਦੀ ਧਾਰਾ ਹੁੰਦੀ ਹੈ, ਉਹਦੇ ਵਿੱਚ ਹੁਣ ਇਹਨਾਂ ਨੇ ਇਹ ਕਹਿ ਕੇ ਵੀ ਪੁਰਾਣੀ ਧਾਰਾ ਹੈਗੀ ਹੈ, ਤਿੰਨ ਸੌ ਸੱਤ ਧਾਰਾ ਐਡ ਕਰਤੀ, ਜਿਹਦੇ ਵਿੱਚ ਬੀਕੇਯੂ ਕ੍ਰਾਂਤੀਕਾਰੀ ਦੇ ਆਗੂ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਹੈ, ਹੋਰ ਮਜ਼ਦੂਰ ਜਥੇਬੰਦੀਆਂ ਦੇ ਵੀ ਆਗੂ ਹੈ। ਝੂਠੀ ਉਹ ਤਿੰਨ ਸੌ ਸੱਤ ਦੀ ਧਾਰਾ ਐਂ ਕਹਿ ਕੇ ਦਰਜ ਕਰਤੀ ਹੈ। ਉਹ ਪੋਲੀਟੀਕਲ ਪ੍ਰੈਸ਼ਰ ਤਹਿਤ ਹੈ ਜਿਹੜਾ ਸੈਂਟਰ ਸਰਕਾਰ ਦਾ, ਵੀ ਉਹ ਆਗੂ ਇਧਰ ਅੰਦੋਲਨ 'ਚ ਲਗਾਤਾਰ ਭਾਗ ਲੈ ਰਹੇ ਆ ਆਪਣਾ ਦਿੱਲੀ ਕਿਸਾਨ ਅੰਦੋਲਨ ਭਾਗ ਦੋ 'ਚ, ਇਹਦੇ 'ਚ ਭਾਗ ਨਾ ਲੈ ਸਕਣ, ਖੁੱਲ੍ਹੇਆਮ ਕੰਮ ਨਾ ਕਰ ਸਕਣ। ਝੂਠ ਇਹ ਕਰਕੇ ਮਾਰਿਆ ਵੀ ਉਦੋਂ ਦੀ ਧਾਰਾ ਲੱਗੀ ਹੈ, ਕਿਉਂਕਿ ਜੇ ਉਦੋਂ ਦੀ ਧਾਰਾ ਲੱਗੀ ਹੁੰਦੀ ਫੇਰ ਉਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਥਾਣੇ 'ਚ ਜ਼ਮਾਨਤਾਂ ਹੋਈਆਂ, ਤਿੰਨ ਸੌ ਸੱਤ ਧਾਰਾ ਦੀ ਥਾਣੇ 'ਚ ਕਿਵੇਂ ਜ਼ਮਾਨਤ ਹੋ ਜਾਂਦੀ? ਇਸ ਕਰਕੇ ਅਸੀਂ ਦੋਨੇ ਫੋਰਮਾਂ ਵੱਲੋਂ ਜਿਹੜਾ ਉਹ ਆਗੂਆਂ ਨੇ ਜਿਹੜੇ ਇਸ ਅੰਦੋਲਨ 'ਚ ਸਰਗਰਮ ਹੈ ਗਿਆਰਾਂ ਮਹੀਨਿਆਂ ਤੋਂ, ਉਹਨਾਂ ਨੂੰ ਉਲਝਾਉਣ ਦੀ ਖਾਤਰ ਜਿਹੜੀ ਧਾਰਾ ਲਾਈ ਹੈ, ਇਹਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਉਹ ਧਾਰਾ ਖਤਮ ਕਰੇ। ਜੇ ਕਿਸੇ ਦੇ ਆਗੂ ਦੀ ਗ੍ਰਿਫਤਾਰੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਦੋਨਾਂ ਫੋਰਮਾਂ ਵੱਲੋਂ ਇਹਦਾ ਡਟ ਕੇ ਵਿਰੋਧ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਗੱਲ ਰੱਖੀ ਸਰਜੀਤ ਫੂਲ ਸਾਹਿਬ ਨੇ, ਮੈਂ ਬਿਲਕੁਲ, ਸਾਡੇ ਨਾਲ ਭੋਜਰਾਜ ਜੀ ਵੀ ਬੈਠੇ ਆ, ਭੰਗਾਲਾ ਸਾਹਿਬ ਬੈਠੇ ਆ, ਅਸੀਂ ਮਾਫੀ ਚਾਹੁੰਦੇ ਹਾਂ ਉਹਨਾਂ ਤੋਂ। ਮੈਂ ਇੱਕ ਗੱਲ ਜ਼ਰੂਰ ਕਰ ਦਵਾਂ ਵੀ ਜਦੋਂ ਜਿਹੜੀ ਗੱਲ ਜਦੋਂ ਮੋਦੀ ਸਾਹਿਬ ਆਏ ਤੇ ਉਹਨਾਂ ਦਾ ਜਿਹੜਾ ਵਿਰੋਧ ਕੀਤਾ ਸੀ, ਬਹੁਤ ਸਾਰੀਆਂ ਜਥੇਬੰਦੀਆਂ ਹਲੇ ਉਹਦੇ ਵਿੱਚ ਕਹਿ ਲਈਏ ਅਸੀਂ ਵੀ ਜਥੇਬੰਦੀ ਦੇ ਵਿੱਚ ਸੀਗੇ, ਜਥੇਬੰਦੀ ਹੋਂਦ ਚ ਨਹੀਂ ਸੀ ਆਈ, ਅਲੱਗ-ਅਲੱਗ ਤਰੀਕਿਆਂ ਤੇ ਉਹਨਾਂ ਦਾ ਵਿਰੋਧ ਕੀਤਾ ਸੀਗਾ। ਬੜੀ ਮੰਦਭਾਗੀ ਗੱਲ ਹੈਗੀ, ਇੰਨੇ ਟਾਈਮ ਬਾਅਦ ਤਿੰਨ ਸੌ ਸੱਤ ਧਾਰਾ ਲਾਉਣੀ। ਹੁਣ ਮੈਂ ਅਗਲੀ